وصحاب سيدنا محمد وبارك وسلم۔ صل على جميع الأنبياء المرسلين للملائكة المقربين على عبادك الصالحين على طاعتك أجمعين وارحمنا معهم برحمتك يا أرحم الراحمين۔ اے اللہ تعالیٰ، रहम का मामला फरमा दे। मौला वहदहू ला शरीक मौला, रहम का, करम का, आफियत का मामला फरमा दे। रहम कर दे तू मुस्तफ़ा के वास्ते, या रसूल अल्लाह, तू करम कीजिए खुदा के वास्ते। कर दे मुश्किलें हल मुश्किल कुशा के वास्ते, कर बलाएं रद्द शहीदान करबला के वास्ते। खुदाया, दिखा दे वो मदीना कैसी बस्ती है जहां पर रात दिन मौला ते रहम का, करम का, आफियत का मामला फरमा दे। तो रहीम और करीम, जब्बार और क़हार शान हर जगह नजर आता है। मौला, हमारे देश में अमन ईमान अता फरमा दे। या अल्लाह, सब लोगों को एक और नेक बना दे। हमारी सारियां मुश्किलों को आसान फरमा दे। मौला करीम, जो मुराद अली ने ये मेरे मौला महफिल सजाई, इसकी महफिल को कामयाबी और कामरानी अता फरमा दे। ਬਾਜੀ ਸਾਹਿਬ ਦੇ ਰੂਹ ਨੂੰ ਸਵਾਬ ਅਤਾ ਫਰਮਾ ਦੇ। ਯਾ ਅੱਲਾ, ਨਾਗਾ ਬਾਜੀ ਦੇ ਰੂਹ ਨੂੰ ਸਵਾਬ ਅਤਾ ਫਰਮਾਵੀਂ। ਯਾ ਅੱਲਾ, ਹੱਕਾ ਬਾਜੀ ਦੇ ਰੂਹ ਨੂੰ ਸਵਾਬ ਅਤਾ ਫਰਮਾਵੀਂ। ਮੁਰਾਦ ਅਲੀ ਦੇ ਮਾਲ ਮੇਂ, ਅਯਾਲ ਮੇਂ, ਰੋਜ਼ੀ ਮੇਂ, ਰਿਜ਼ਕ ਮੇਂ ਖੈਰ ਓ ਬਰਕਤ ਅਤਾ ਫਰਮਾਵੀਂ। ਕਾਰੋਬਾਰ ਵਿੱਚ ਬਰਕਤ ਅਤਾ ਫਰਮਾਵੀਂ। ਜਿਤਨੀ ਮਹਿਫਿਲ ਸਜਾਈ, ਜਹਾਂ ਸੇ ਇਹ ਲੋਗ ਆਇਆ, ਮੇਰੇ ਮੌਲਾ, ਸਭ ਪਰ ਰਹਿਮ ਫਰਮਾ ਦੇ। ਸਭ ਨੂੰ ਏਕ ਔਰ ਨੇਕ ਬਣਾ ਦੇ। ਸਭ ਦੇ ਕਾਰੋਬਾਰ ਵਿੱਚ ਬਰਕਤ ਅਤਾ ਫਰਮਾ ਦੇ। ਸਭ ਨੂੰ ਆਪਣੇ ਫਜ਼ਲੋ ਕਰਮ ਦੇ ਅਤਾ ਫਰਮਾ ਦੇ। ਰਹਿਮ ਕਾ, ਕਰਮ ਕਾ, ਆਫੀਅਤ ਕਾ ਮਾਮਲਾ ਅਤਾ ਫਰਮਾ ਦੇ। ਤੂੰ ਰਹੀਮ ਔਰ ਕਰੀਮ ਹੈ। ਇਸ ਸੈਯਦ ਸਾਹਿਬ ਕੇ ਸਦਕੇ ਕਰਕੇ ਹਮਾਰੀ ਸਭ ਦੀ ਮੁਸ਼ਕਲਾਂ ਨੂੰ ਆਸਾਨ ਫਰਮਾ ਦੇ। ਸਾਰੇ ਆਉਣ ਵਾਲੀ ਮੰਜ਼ਿਲਾਂ ਨੂੰ ਆਸਾਨ ਫਰਮਾ ਦੇ। ਯਾ ਹੱਲਲ ਮੁਸ਼ਕਲਾਤ, ਯਾ ਹੱਲਲ ਮੁਸ਼ਕਲਾਤ, ਯਾ ਸ਼ਾਫੀ ਅਲ ਅਮਰਾਜ਼, ਯਾ ਸ਼ਾਫੀ ਅਲ ਅਮਰਾਜ਼, ਯਾ ਮੁਜੀਬ ਅੱਦਾਵਾਤ, ਯਾ ਮੁਜੀਬ ਅੱਦਾਵਾਤ। ਵਸੱਲੱਲਾਹੁ ਤਆਲਾ ਅਲਾ ਖੈਰ ਖਲਕਿਹੀ ਮੁਹੰਮਦ ਵ ਅਲਾ ਆਲਿਹੀ ਵ ਸਹਾਬਿਹੀ ਅਜਮਾਈਨ ਬਿਰਹਮਤਿਕਾ ਯਾ ਅਰਹਮਰ ਰਾਹਿਮੀਨ ਬਹੱਕ ਲਾ ਇਲਾਹਾ ਇল্লাল্ਲਾਹ।
ਮੀਰ ਸੇਵਾ ਸੁਸਾਇਟੀ ਸਾਡੀ ਜਿਹੜੀ ਜ਼ਿਲ੍ਹਾ ਗੁਰਦਾਸਪੁਰ ਦੀ ਬਾਬਾ ਮੁਰਾਦ ਅਲੀ ਜੀ ਦੀ ਰਹਿਨਮਾਈ ਥੱਲੇ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਕੰਮ ਕਰ ਰਹੀ ਹੈ। ਸੋ ਅੱਜ ਬਾਬਾ ਨਾਂਗਾ ਬਾਜੀ ਸਾਹਿਬ ਦਾ ਜਿਹੜਾ ਦਿਹਾੜਾ, ਉਹਦੇ ਸਦਕੇ ਇਹ ਜਿਹੜਾ ਰਾਸ਼ਨ ਵੰਡ ਸਕੀਮ ਜਿਹੜੀ ਅਸੀਂ ਕਰ ਰਹੇ ਹਾਂ। ਸੋ ਸਾਡੀ ਅੱਜ ਦੀ ਮੁੱਖ ਪ੍ਰਾਰਥਨਾ, ਅਰਦਾਸ, ਦੁਆ ਇਹੀ ਹੈ ਕਿ ਰੱਬ ਬਾਬਾ ਨਾਂਗਾ ਬਾਜੀ ਸਾਹਿਬ ਦੇ ਸਦਕੇ ਪੂਰੇ ਹਿੰਦੁਸਤਾਨ 'ਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਕਾਇਮ ਔਰ ਦਾਇਮ ਰੱਖੇ, ਔਰ ਬਾਬਾ ਨਾਂਗਾ ਬਾਜੀ ਸਾਹਿਬ ਦੇ ਸਦਕੇ ਸਾਡੇ ਹਿੰਦੁਸਤਾਨ ਦਾ ਭਾਈਚਾਰਾ ਤੇ ਸਾਡੀ ਏਕਤਾ, ਅਖੰਡਤਾ ਜਿਹੜੀ ਆ ਉਹ ਕਾਇਮ ਰਹੇ। ਸਾਡੇ ਹਿੰਦੁਸਤਾਨ ਤੇ ਆਪਣਾ ਫਜ਼ਲੋ ਕਰਮ ਰਹੇ। ਇਹ।
ਪੂਰੇ ਦੇਸ਼ ਦੇ ਵਿੱਚ ਅਮਨ ਸ਼ਾਂਤੀ ਤੇ ਜਿਹੜੇ ਵਿਰੋਧੀ ਲੋਕ ਗੈਰ ਨਜ਼ਰ ਦੇ ਨਾਲ ਇਹਨੂੰ ਦੇਖਦੇ ਆ, ਰੱਬ ਉਹਨਾਂ ਤੋਂ ਸਾਡੇ ਹਿੰਦੁਸਤਾਨ ਨੂੰ, ਸਾਡੇ ਹਿੰਦੁਸਤਾਨ ਦੇ ਭਾਈਚਾਰੇ ਨੂੰ, ਆਪਸੀਆਂ ਸਾਂਝਾਂ ਨੂੰ ਬਚਾ ਕੇ ਰੱਖੇ ਤੇ ਸਾਡਾ ਦੇਸ਼ ਇਸੇ ਤਰ੍ਹਾਂ ਵਸਦਾ ਰਵੇ। ਮੇਰਾ ਦੇਸ਼ ਹਿੰਦੁਸਤਾਨ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਸ ਵਿੱਚ ਭਾਈ ਭਾਈ। ਸਾਡਾ ਇਹ ਜਿਹੜਾ ਵਿਚਾਰ ਸੋਚ ਸਾਡੇ ਪੀਰਾਂ, ਫਕੀਰਾਂ, ਪੈਗੰਬਰਾਂ ਤੋਂ ਚਲੀ ਆਈ ਹੈ। ਰੱਬ ਨਾਗਾ ਬਾਜੀ ਸਾਹਿਬ ਦੇ ਸਦਕੇ ਸਾਨੂੰ ਇਸੇ ਤਰ੍ਹਾਂ ਕਾਇਮ ਔਰ ਦਾਇਮ ਰੱਖੇ ਜੀ।
ਆਮੀਨ।
ਜੀ ਦੇ ਅੱਜ ਦਿਨ ਤੇ ਜਿਹੜਾ ਮੁਰਾਦ ਅਲੀ ਸੁਸਾਇਟੀ ਚਲਾਉਂਦਾ, ਇਹਨਾਂ ਦੇ ਦਿਨ ਤੇ ਇਹਨਾਂ ਨੇ ਰਾਸ਼ਨ ਔਰ ਬੱਚੇ ਸੱਦ ਕੇ ਪੂਰਾ ਪ੍ਰੋਗਰਾਮ ਕਰਾਇਆ ਹੈ। ਮੈਂ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਔਰ ਸਾਰਿਆਂ ਨੂੰ ਧੰਨਵਾਦ ਦਿੰਦਾ ਹਾਂ। ਜੇ ਸਾਡਾ ਭਾਈਚਾਰਾ ਏਕਤਾ ਬਣੀ ਰਹੇ ਔਰ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਆਂ, ਅਸੀਂ ਭਾਈ ਭਾਈ ਰਹਿਣਾ ਹੈ ਔਰ ਦੇ ਦੂਜਾ ਦੇਸ਼ ਕੋਈ ਸਾਡੇ ਵੱਲ ਦੇਖੇ ਨਹੀਂ। ਮੈਂ ਇਹੀ ਦੁਆ ਕਰਦਾ ਹਾਂ ਜੇ ਸਾਡੇ ਦੇਸ਼ ਦੀ ਏਕਤਾ, ਭਾਈਚਾਰਾ ਏਕੋ ਰਹੇ ਔਰ ਇਸੇ ਵਿੱਚ ਸਾਡੀ ਭਲਾਈ ਹੈ ਔਰ ਸਾਰੇ ਅਸੀਂ ਭਾਈ ਭਾਈ ਆਂ। ਧੰਨਵਾਦ।